ਤੁਸੀਂ ਕਿਤੇ ਵਿਆਹ ਸ਼ਾਦੀ ਪਾਰਟੀ ਤੇ ਜਾਣਾ ਜਾਂ ਕੰਮਾਂ ਕਾਰਾਂ ਤੇ ਜਾਣਾ ਤਾਂ ਤੁਸੀਂ ਇਤਰ ਲਗਾ ਕੇ ਜਾ ਸਕਦੇ ਹੋ। ਪੰਡਤ ਫ੍ਰੈਗਰੈਂਸ ਪਾਰਲਰ ਦੇ ਉੱਤੇ ਆਉਣ ਦੀ ਤੁਹਾਨੂੰ ਲੋੜ ਹੈ ਤੇ ਇਹ ਦੋ ਦੇ ਨਾਲ ਇੱਕ ਜਿਹੜੀ ਫ੍ਰੈਗਰੈਂਸ ਤੁਹਾਨੂੰ ਬਿਲਕੁਲ ਫ੍ਰੀ ਮਿਲੇਗੀ।
ਤਾਂ ਸਾਡੇ ਕੋਲ ਇੱਕ ਬੋਤਲ 3 ml ਦੀ ਫ੍ਰੀ ਹੈ, ਯਾਨੀ ਕਿ ਤਿੰਨ ਫ੍ਰੈਗਨੈਂਸ ਲੈ ਜਾ ਸਕਦਾ।
ਜੀ।
ਠੀਕ ਹੈ ਜੀ, ਯਾਨੀ 1200 ਰੁਪਏ ਦੇ ਵਿੱਚ।
ਮਤਲਬ ਇਹ ਰੱਖੜੀ ਆਫਰ ਹੈ।
ਰੱਖੜੀ ਤੱਕ ਹੈ ਜੀ। ਇਸ ਤੋਂ ਇਲਾਵਾ ਜੇ 12 ml ਵਾਲੀਆਂ ਦੋ ਬੋਤਲਾਂ ਲੈਂਦਾ ਕਸਟਮਰ, ਤਾਂ ਉਹਨੂੰ ਇੱਕ 6 ml ਵਾਲੀ ਫ੍ਰੀ ਹੈ ਨਾਲ।
ਅੱਛਾ।
ਹਾਂਜੀ। ਅਜੇ ਸਾਡਾ ਉੱਪਰ ਹਾਲ ਖਾਲੀ ਪਿਆ, ਇਹੀ ਆਈਟਮਾਂ ਵਾਸਤੇ ਆ, ਠੀਕ ਹੈ। ਅਗਰ ਤੁਸੀਂ ਇਹ ਦੇਖੋ ਵੀ ਪੰਡਿਤ ਲਾਟਰੀ ਮਲੇਰਕੋਟਲਾ ਤੋਂ ਜਿਹੜੇ ਤੁਸੀਂ ਕੱਪੜਿਆਂ ਦੇ ਪੈਸੇ ਖਰਾਬ ਕਰਦੇ ਹੋ, ਵੀ ਤੁਹਾਡਾ 100 ਰੁਪਏ ਦੇ ਵਿੱਚ ਤੁਹਾਨੂੰ ਸ਼ਰਟ ਵੀ ਦੇ ਕੇ ਤੋਰ ਦਿਆ ਕਰਨਾ, 1000 ਰੁਪਏ ਜਿਹੜੀ ਬੰਦੇ ਨੂੰ ਵਿਆਹ ਦੇਖਣ ਵਾਸਤੇ ਨਾਲ ਸ਼ਗਨ ਵੀ ਦੇ ਕੇ ਤੋਰ ਦਿਆ ਕਰਨਾ।
ਅਰੇ ਵਾਹ ਜੀ ਵਾਹ, ਵਾਹ!
ਠੀਕ ਹੈ, ਇਹਦੇ ਵਿੱਚ ਇਤਰ ਇਹ 'ਚ ਇਤਰ ਪਏਗਾ ਤੇ ਸਲਾਈ ਤੁਸੀਂ ਲਾਓ, ਇੱਕ ਇੱਧਰਲੇ ਕੰਨ ਤੇ ਲਾ ਲਓ, ਇੱਕ ਇੱਧਰਲੇ ਕੰਨ ਤੇ, ਨਾਲੇ ਤੁਹਾਡਾ ਸ਼ੁੱਕਰ ਸਟਰੋਂਗ ਹੋਊਗਾ ਜੀ।
ਇਹ ਤਾਂ ਅਲਾਦੀਨ ਦਾ ਚਿਰਾਗ ਲੱਗ ਰਿਹਾ।
ਤੇ ਲਕਸ਼ਮੀ ਵੀ।
ਇਹ ਕੱਪੜਿਆਂ ਤੇ ਨਿਸ਼ਾਨ ਤਾਂ ਨਹੀਂ ਪੈਂਦੇ?
ਬਿਲਕੁਲ ਵੀ ਨਹੀਂ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਅਕਸਰ ਤੁਸੀਂ ਦੇਖਿਆ ਹੋਣਾ ਹੈ ਕਿ ਹਰ ਇਨਸਾਨ ਦੀ ਰੋਜ਼ਮਰਰਾ ਦੀ ਜਿਹੜੀ ਰੂਟੀਨ ਹੁੰਦੀ ਹੈ, ਨਹਾ ਧੋ ਕੇ ਪਾਊਡਰ ਲਗਾਉਣਾ ਜਾਂ ਇਤਰ ਲਗਾਉਣਾ ਜਾਂ ਡੀਓ ਵਗੈਰਾ ਲਗਾ ਕੇ ਫਿਰ ਕਿਤੇ ਜਾਣਾ, ਕਿਉਂਕਿ ਲੋਕ ਅਕਸਰ ਇਹ ਵੀ ਕਹਿੰਦੇ ਆ, ਅਗਰ ਜੋਤਿਸ਼ ਦੇ ਹਿਸਾਬ ਨਾਲ ਦੇਖਿਆ ਜਾਵੇ ਤੇ ਕਹਿੰਦੇ ਖੁਸ਼ਬੂ ਲਗਾਉਣਾ ਬਹੁਤ ਅੱਛਾ ਹੁੰਦਾ ਹੈ, ਸ਼ੁੱਕਰ ਐਕਟੀਵੇਟ ਹੁੰਦਾ ਹੈ ਤੇ ਹੋਰ ਵੀ ਕਈ ਰੀਜ਼ਨ ਹੈ, ਆਪਣੇ ਆਪ ਦੇ ਵਿੱਚੋਂ ਵੀ ਮਹਿਕ ਆਉਂਦੀ ਹੈ ਤੇ ਅੱਛਾ ਲੱਗਦਾ ਹੈ। ਸੋ ਮਹਿਕ ਦੀ ਦੁਨੀਆ ਦੇ ਵਿੱਚ ਤੁਹਾਨੂੰ ਲੈ ਕੇ ਆਏ ਹਾਂ। ਸੋ ਪੰਡਤ ਫ੍ਰੈਗਰੈਂਸ ਪਾਰਲਰ ਦੇ ਵਿੱਚ ਤੁਹਾਨੂੰ ਲੈ ਕੇ ਆਏ ਹਾਂ। ਪੰਡਤ ਜੀ ਮੌਜੂਦ ਨੇ ਸਾਡੇ ਨਾਲ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਡਮ।
ਕੀ ਹਾਲ ਚਾਲ ਜੀ?
ਵਧੀਆ ਜੀ।
ਇਹ ਇੰਨਾ ਵਧੀਆ ਤੁਸੀਂ ਫ੍ਰੈਗਰੈਂਸ ਪਾਰਲਰ ਖੋਲ੍ਹਿਆ ਹੈ ਤੇ ਇਹਦੇ 'ਚ ਕਿਹੜੀ ਕਿਹੜੀ ਮਹਿਕ ਤੁਸੀਂ ਲੈ ਕੇ ਆਏ ਹੋ?
ਮੈਡਮ, ਸਾਡੇ ਕੋਲ ਇਸ ਟਾਈਮ ਜਿਹੜੀ ਅਸੀਂ ਸਟਾਰਟਿੰਗ ਕਰੀ ਆ, 60 ਖੁਸ਼ਬੂਆਂ ਤੋਂ ਸਟਾਰਟਿੰਗ ਕਰੀ ਸੀ।
ਅੱਛਾ।
ਤੇ ਹੁਣ 2 ਦਿਨਾਂ ਤੱਕ 100 ਖੁਸ਼ਬੂ ਹੋ ਜਾਏਗੀ। ਪਹਿਲਾਂ ਸਾਡੇ ਇੱਥੋਂ ਹੀ ਸਟਾਰਟਿੰਗ ਹੋਈ ਸੀ, ਫਿਰ ਆ ਹੋਊਗੀ, ਹੁਣ ਉਹ ਵੀ ਕਵਰ ਹੋ ਜਾਣਾ ਸਾਰਾ। ਯਾਨੀ ਸਾਡੀ ਸ਼ੌਪ ਤੋਂ ਤੁਹਾਨੂੰ ਘੱਟ ਤੋਂ ਘੱਟ 500 ਖੁਸ਼ਬੂ ਮਿਲਣੀ ਮਿਲਣੀ ਹੈ।
ਅੱਛਾ।
ਕਿਉਂਕਿ ਜਿੱਦਾਂ ਜਿੱਦਾਂ ਲੋਕਾਂ ਦੀ ਡਿਮਾਂਡ ਹੈ, ਜਿੱਦਾਂ ਜਿੱਦਾਂ ਤੁਹਾਨੂੰ ਪਤਾ ਲੱਗਦਾ ਵੀ ਕਿਹੜੀ ਖੁਸ਼ਬੂ ਜ਼ਿਆਦਾ ਬੈਟਰ ਆ, ਉਹ ਅਸੀਂ ਲਿਆਈ ਜਾਂਦੇ ਆ ਤੇ ਅੱਗੇ ਸੇਲ ਹੋਈ ਜਾਂਦੀ ਹੈ।
ਸਭ ਤੋਂ ਜ਼ਿਆਦਾ ਚੱਲਣ ਵਾਲੀ ਕਿਹੜੀ ਲੱਗ ਰਹੀ ਹੈ?
ਸਭ ਤੋਂ ਜ਼ਿਆਦਾ ਜੀ ਇੱਕ ਤਾਂ ਸਨਾਇਆ ਚੱਲ ਰਿਹਾ, ਊਦ ਸਨਾਇਆ, ਰੈੱਡ ਊਦ ਚੱਲ ਰਿਹਾ, ਵਰਸਾਚੇ ਚੱਲ ਰਿਹਾ ਤੇ ਇੱਕ ਮੋਸਟ ਵਾਂਟਡ ਚੱਲ ਰਿਹਾ, ਠੀਕ ਹੈ ਜੀ, ਤੇ ਸੀਕੇ। ਅਲੱਗ-ਅਲੱਗ ਲੋਕਾਂ ਦੀ ਅਲੱਗ-ਅਲੱਗ ਡਿਮਾਂਡ ਆ, ਪਰ ਜਿਹਦੇ ਵਿੱਚ ਅਸੀਂ ਜ਼ਿਆਦਾ ਦੇਖ ਰਹੇ ਹਾਂ ਵੀ ਜ਼ਿਆਦਾ ਜਿਹੜਾ ਚੱਲ ਰਿਹਾ, ਉਹ ਚੱਲ ਰਿਹਾ ਸਨਾਇਆ।
ਅੱਛਾ।
ਹਾਂ, ਤੇ ਗੁੱਚੀ ਫਲਾਵਰ।
ਅਕਸਰ ਲੋਕ ਕਹਿੰਦੇ ਆ ਕਿ ਜਿਹੜੇ ਮਲੇਰਕੋਟਲਾ ਦੇ ਇਤਰ ਹੁੰਦੇ ਆ, ਬਹੁਤ ਫੇਮਸ ਹੁੰਦੇ ਆ, ਤੇ ਤੁਹਾਡੇ ਇਤਰ ਦੇ ਵਿੱਚ ਕੁਝ ਖਾਸ ਹੈ ਜਾਂ ਮਤਲਬ?
ਇਤਰ ਮਲੇਰਕੋਟਲਾ ਦੇ ਨਹੀਂ, ਇਤਰ ਮਲੇਰਕੋਟਲਾ ਦੇ ਮਿਲਦੇ ਨੇ, ਜਿਹੜੇ ਇਤਰ ਨੇ ਦੁਬਈ ਦੇ ਨੇ, ਜਿਹੜੇ ਸੇਕ ਲਾਉਂਦੇ ਨੇ, ਉਹ ਇਤਰ ਨੇ ਇਹ। ਕੋਈ ਇਹ ਚ ਵਿਦਆਊਟ ਕੈਮੀਕਲ ਆ, ਕੋਈ ਕੈਮੀਕਲ ਨਹੀਂ ਹੈਗਾ। ਇੱਕ ਦਰਖਤ ਹੁੰਦਾ ਊਦ, ਉਹਦੀ ਲੱਕੜ ਤੋਂ ਇਹ ਆਇਲ ਤਿਆਰ ਕੀਤਾ ਜਾਂਦਾ, ਉਹਦੇ ਵਿੱਚੋਂ ਇਹ ਫ੍ਰੈਗਨੈਂਸ ਆ ਪੈਂਦੀ ਹੈ।
ਮਤਲਬ ਇਹ ਫਸਟ ਕਾਪੀ ਆਪਾਂ ਕਹਿ ਸਕਦੇ ਹਾਂ?
ਹਾਂਜੀ, ਫਸਟ ਸਿੱਧਾ ਸਾਡੇ ਕੋਲ ਬਾਹਰੋਂ ਇੰਪੋਰਟ ਹੁੰਦਾ ਜੀ, ਕੋਈ ਇਹ ਨਹੀਂ ਹੈਗਾ ਵੀ ਅਸੀਂ ਉਰੋਂ ਲੋਕਲ ਆ ਜਾਂ ਕੋਈ ਉਹ ਆ। ਉਹ ਕਸਟਮਰ ਜਦ ਲਾਊਗਾ, ਉਹਨਾਂ ਨੂੰ ਪਤਾ ਲੱਗਣਾ। ਤੁਸੀਂ ਇੱਕ ਵਾਰ ਕਸਟਮਰ ਨੂੰ ਅਸੀਂ ਇਹ ਕਹਿੰਦੇ ਵੀ ਸਾਡੇ ਕੋਲ ਲਾ ਕੇ ਵਗ ਜਾਓ। ਜੇਕਰ ਤਾਂ ਤੁਹਾਨੂੰ ਸ਼ਾਮ ਤੱਕ ਕੋਈ ਪੁੱਛੀ ਗਿਆ ਵੀ ਕੀ ਲੱਗਿਆ, ਫਿਰ ਤੁਹਾਡੇ ਕੋਲ ਮੁੱਲ ਲੈ ਜਾਓ, ਨਹੀਂ ਤੁਹਾਨੂੰ ਲਿਜਾਣ ਦੀ ਲੋੜ ਨਹੀਂ।
ਅੱਛਾ, ਅਕਸਰ ਆਪਾਂ ਦੇਖਦੇ ਹਾਂ ਜਦੋਂ ਕੋਈ ਕੋਲੋਂ ਲੰਘਦਾ ਨਾ, ਬੜੀ ਪਿਆਰੀ ਜੀ ਮਹਿਕ ਆਉਂਦੀ ਹੈ ਤੇ ਉਹ ਕਈ ਵਾਰ ਸਵੇਰ ਤੋਂ ਲਗਾ ਕੇ ਸ਼ਾਮ ਤੱਕ ਰਹਿੰਦੀ ਹੈ। ਉੱਦਾਂ ਦੇ ਵੀ ਹੁੰਦੇ ਕੋਈ?
ਹਾਂਜੀ, ਉੱਦਾਂ ਹੀ ਨੇ ਜੀ। ਇਹਨਾਂ ਦੀ ਜਿੰਨੇ ਸਾਡੇ ਕੋਲ ਪਰਫਿਊਮ ਨੇ, 12 ਘੰਟੇ ਦੀ ਲੌਂਗ ਲਾਸਟ ਹੈ ਇਹਨਾਂ ਦੀ। ਤੇ ਉਸ ਤੋਂ ਬਾਅਦ ਦੇ ਵਿੱਚ ਜਿੱਦਾਂ ਲੇਡੀ ਵਾਸਤੇ ਅਲੱਗ-ਅਲੱਗ ਹੁੰਦੇ ਨੇ, ਐਸਪੀ ਰੋਜ਼ ਜਿਹੜੀ ਲੇਡੀਜ਼ ਬਹੁਤ ਪਸੰਦ ਕਰਦੇ ਨੇ ਹਨਾ, ਤੇ ਕਸਤੂਰੀ ਕੋਈ ਅਲੱਗ ਪਸੰਦ, ਕੋਈ ਸਟਰੋਂਗ ਪਸੰਦ ਕਰਦਾ ਕੋਈ। ਹੁਣ ਇੱਕ ਸਾਡੇ ਕੋਲ ਬਲੂ ਲੇਡੀ ਉਹ ਆ, ਉਹ ਲੇਡੀ ਬਹੁਤ ਪਸੰਦ ਕਰਦੇ ਨੇ।
ਅੱਛਾ।
ਠੀਕ ਹੈ, ਉਹਨਾਂ ਦੀ ਜਿਹੜੀ 12 ਘੰਟੇ ਖੁਸ਼ਬੂ ਰਹਿਣੀ ਰਹਿਣੀ ਹੈ ਘੱਟੋ ਘੱਟ।
ਅੱਛਾ।
ਜਿੱਦਾਂ ਹੁਣ ਆਹ ਮੌਸਮ ਚੱਲ ਰਿਹਾ, ਉਸ ਤੋਂ ਬਾਅਦ ਜਿੱਦਾਂ ਮੌਸਮ ਚੇਂਜ ਹੁੰਦਾ, ਉਹ ਜ਼ਿਆਦਾ ਲੰਬਾ ਰਹੇਗਾ।
ਅੱਛਾ, ਧੁੱਪ ਵਿੱਚ ਜਾਣ ਨਾਲ ਅਕਸਰ ਕਈ ਇਤਰ ਉੱਡ ਜਾਂਦੇ ਆ।
ਉੱਡਦੇ ਨੇ ਜੀ, ਉਹ ਫਰੈਗਨੈਂਸ ਵਿੱਚ। ਹੁਣ ਜਿਹੜੇ ਸਾਡੇ ਕੋਲ ਇਦਾਂ ਦੇ ਇਤਰ ਵੀ ਨੇ ਜਿਹੜੇ ਤੁਹਾਨੂੰ ਧੁੱਪ ਨਾਲ ਤੁਹਾਡੀ ਫਰੈਗਨੈਂਸ ਛੱਡੇਗਾ।
ਅੱਛਾ।
ਇਦਾਂ ਦੇ ਇਤਰ ਵੀ ਨੇ ਤੇ ਪਰ ਜਿਹੜੀ ਸਾਡੀ ਇਤਰ ਦੀ ਲਾਈਫ ਆ, ਉਹ 12 ਘੰਟੇ ਦੀ ਹੈ ਘੱਟੋ ਘੱਟ। ਠੀਕ ਹੈ, ਧੁੱਪੇ ਜਾਓ, ਛਾਵੇਂ ਰਹੋ ਤਾਂ ਉਹਦੀ ਫਰੈਗਨੈਂਸ ਜ਼ਿਆਦਾ ਹੋਊਗੀ।
ਅਕਸਰ ਆਪਾਂ ਦੇਖਦੇ ਨਾ, ਕਈ ਲੋਕ ਮਹਿਕ ਲਗਾਉਂਦੇ ਆ, ਆਪਣੇ ਡੀਓ ਲਗਾ ਲਿਆ ਡਾਇਰੈਕਟ ਬਾਡੀ ਤੇ ਜਾਂ ਅਤਰ ਲਗਾ ਲਿਆ, ਤੇ ਉਹ ਕਿਤੇ ਨਾ ਕਿਤੇ ਰੈਸ਼ਿਜ਼ ਕਰ ਜਾਂਦੇ ਆ, ਐਲਰਜੀ ਕਰ ਜਾਂਦੇ ਆ।
ਇਹਦਾ ਕੋਈ ਇਦਾਂ ਦਾ ਕੋਈ ਉਹ ਨਹੀਂ ਜੀ, ਕੋਈ ਸਾਈਡ ਇਫੈਕਟ ਨਹੀਂ ਹੈਗਾ ਇਹਦਾ, ਪਰ ਇਹ ਨਾਲ ਹਰਬਲ ਚੀਜ਼ ਆ। ਤੇ ਬਾਕੀ ਜਿਹੜੇ ਆਪਾਂ ਦੂਜੇ ਕੰਪਨੀਆਂ ਲਾਉਣੇ ਆ ਨਾ, ਫੋਗ ਵਗੈਰਾ ਜਾਂ ਡਿਊ ਵਗੈਰਾ, ਉਹ ਚੀਜ਼ ਵਿੱਚ ਕੀ ਆ, ਉਹ ਕੱਲੀ ਗੈਸ ਹੀ ਆ ਉਹਨਾਂ 'ਚ।
ਮਤਲਬ ਕੈਮੀਕਲਸ ਹੁੰਦੇ ਸਿਰਫ।
ਕੈਮੀਕਲ ਗੈਸ ਆ, ਤੁਸੀਂ ਦੋ ਵਾਰ ਲਾਇਆ, ਖਤਮ ਆ। ਇਹ ਤੁਸੀਂ 1 ਸੀਸੀ ਸਾਡੇ ਕੋਲ 3 ml ਦੀ ਵੀ ਲੈ ਕੇ ਤੁਹਾਨੂੰ 6 ਮਹੀਨੇ ਮੌਜ ਆ ਜੀ।
ਅੱਛਾ।
ਨਾਲੇ ਵਧੀਆ ਚੀਜ਼ ਆ, ਤੁਹਾਡੇ ਘਰ ਚੋਂ ਨੈਗੇਟਿਵਿਟੀ ਵੀ ਖਤਮ ਹੋਊਗੀ। ਤੁਸੀਂ ਗੁਰਦੁਆਰੇ, ਮੰਦਿਰ, ਮਸਜਿਦ ਕਿਤੇ ਵੀ ਜਾ ਸਕਦੇ ਹੋ, ਠੀਕ ਹੈ। ਹੁਣ ਕੀ ਕਰਦੇ ਲੋਕ, ਡਿਊ ਲਾ ਲੈਂਦੇ ਅਲਕੋਹਲ ਵਾਲਾ, ਠੀਕ ਹੈ, ਜਾ ਕੇ ਮੱਥਾ ਟੇਕਣ ਆਪਾਂ ਗੁਰਦੁਆਰੇ ਜਾਂ ਮੰਦਿਰ ਮਸਜਿਦ ਜਾਂਦੇ ਆ ਨਾ, ਉਹ ਚੀਜ਼ ਆਪਣੇ ਲਈ ਗਲਤ ਆ। ਉੱਥੋਂ ਉਹਦਾ ਲਾਉਣ ਦਾ ਆਪਾਂ ਨੂੰ ਯਾਨੀ ਨੁਕਸਾਨ ਹੀ ਹੁੰਦਾ, ਫਾਇਦਾ ਨਹੀਂ ਹੁੰਦਾ। ਜਿਹੜੀ ਇਹ ਚੀਜ਼, ਇਹਦੇ ਵਿੱਚ ਕੋਈ ਅਲਕੋਹਲ ਨਹੀਂ ਹੈਗਾ, ਨੈਚੁਰਲ ਆ, ਫੁੱਲਾਂ ਦਾ, ਲੱਕੜ ਦਾ, ਦਰਖਤ ਆ ਨਾ, ਅਲੱਗ ਆ। ਇਹ ਤੁਸੀਂ ਦੇਖੋ, ਕਦੇ ਵੀ ਆਪਾਂ ਜਿਵੇਂ ਸਨਾਤਨ ਧਰਮ 'ਚ ਪੂਜਾ ਕਰਦੇ ਆ ਨਾ, ਇੱਤਰ ਦਾ ਹੁੰਦਾ ਨਾ ਵਿੱਚ, ਉਹ ਇਸ ਕਰਕੇ ਹੀ ਹੁੰਦਾ, ਨਾ ਕਿ ਉਹਦੇ ਵਿੱਚ ਡਿਊ ਹੁੰਦਾ ਜਾਂ ਪਰਫਿਊਮ ਹੁੰਦਾ। ਤੇ ਬਾਕੀ ਸਾਡੇ ਕੋਲ ਇਦਾਂ ਦਾ ਵੀ ਜਿਵੇਂ ਆਪਣੇ ਘਰ 'ਚ ਨੈਗੇਟਿਵਿਟੀ ਹੁੰਦੀ ਹੈ ਨਾ, ਘਰੇ ਕਲੇਸ਼ ਜਿਹਾ ਪਈ ਜਾਣਾ, ਕੋਈ ਵੀ ਹੈ, ਜੇ ਘਰ ਦੇ ਵੀ ਜਾਂ ਕਿਤੇ ਵੀ ਆਪਾਂ ਨੂੰ ਕੋਈ ਭੈੜੀ ਸਮੈਲ ਹੋ, ਆਟੋਮੈਟਿਕ ਆਪਣਾ ਬੀਪੀ ਹਾਈ ਹੁੰਦਾ, ਖੇਜੀ ਚੜ੍ਹਦੀ ਹੈ ਨਾ, ਉਹਦੇ ਲਈ ਸਾਡੇ ਕੋਲ ਇਦਾਂ ਬਖੂਰਦਾਨੀਆਂ ਨੇ।
ਅੱਛਾ।
ਜਿਹੜੀਆਂ ਬਖੂਰਦਾਨੀਆਂ ਨੇ, ਇਹ ਤੁਹਾਡੇ ਨਾਲ ਤਾਂ ਲੈਂਪ ਦਾ ਕੰਮ ਦੇਣਗੀਆਂ ਜੀ।
ਓਕੇ।
ਇੱਥੇ ਦੋ ਆਪਸ਼ਨਾਂ ਨੇ, ਜਿੱਦਾਂ ਇਹ ਲੈਂਪ ਆ, ਇੱਥੇ ਲਾਉਂਗੇ, ਇਹਦੇ ਉੱਤੇ ਬਖੂਰ ਪੈਂਦਾ।
ਅੱਛਾ।
ਠੀਕ ਹੈ, ਤੁਹਾਡਾ ਘਰ ਮਹਿਕਣ ਲੱਗ ਜਾਏਗਾ, ਤੁਹਾਡੇ ਘਰ ਦੇ ਵਿੱਚ ਖੁਸ਼ਬੂ ਆਉਣਗੀਆਂ।
ਅੱਛਾ ਜੀ।
ਹਾਂਜੀ, ਇਹ ਵੀ ਸਾਡੇ ਕੋਲ ਆ। ਤੇ ਇੱਕ ਸਾਡੇ ਕੋਲ ਗੱਡੀ ਦੇ ਵਾਸਤੇ ਆ, ਜਿਵੇਂ ਗੱਡੀ ਦੇ ਵਿੱਚ ਆਪਾਂ ਕਈਆਂ ਨੂੰ ਉਲਟੀਆਂ ਲੱਗ ਜਾਂਦੀਆਂ, ਤੇਲ ਚੜ੍ਹਦਾ, ਲੇਡੀ ਨੂੰ ਖਾਸ ਕਰਕੇ ਪ੍ਰੋਬਲਮ ਹੁੰਦੀ ਆ। ਇਹ ਸਾਡੇ ਕੋਲ ਗੱਡੀ ਹੈਗੀ, ਇਹਦੇ ਵਿੱਚ ਨਾ ਤੁਸੀਂ ਕੋਈ ਵੀ ਖੁਸ਼ਬੂ ਪਵਾ ਸਕਦੇ ਹੋ ਜਿਹੜੀ ਤੁਹਾਨੂੰ ਪਸੰਦ ਆ। ਤੇ ਇਹ ਤੁਹਾਨੂੰ ਅਸੀਂ ਸੀਸੀ ਭਰ ਕੇ ਦੇਣੀ ਆ। ਇਹ 'ਚੋਂ ਢੱਕਣ ਕੱਢੋ, ਜਿਹੜੀ ਇਹ ਲੱਕੜ ਆ, ਇਹ ਅਲੱਗ ਲੱਕੜ ਆ, ਇਹਨੂੰ ਜਦ ਇਹ ਇਤਰ ਲੱਗਣਾ, ਇਹ ਸੋਕ ਜਾਣੀ, ਨਾਲ ਆਹ ਜਿਹੜਾ ਧਾਗਾ ਇਹਨੇ ਸੋਕ ਲੈਣੀ ਆ ਤੇ ਤੁਹਾਡੀ ਗੱਡੀ ਦੇ ਵਿੱਚੋਂ ਲਪਟਾਂ ਆਉਣਗੀਆਂ। ਜਿਹੜੀ ਉਹ ਲਪਟ ਉਹ ਤੁਹਾਡੇ ਕੱਪੜਿਆਂ 'ਚ ਵੀ ਸਮਾਊਗੀ। ਜਦ ਤੁਸੀਂ ਬਾਹਰ ਕਿਤੇ ਉਤਰੋਗੇ, ਪਤਾ ਲੱਗੇ ਜਾਂ ਕੋਈ ਟਾਕੀ ਖੋਲ੍ਹਦੇ ਆ, ਸੀਸਾ ਡਾਊਨ ਕਰਦੇ ਹੋ, ਕਈ ਵਾਰ ਆਪਾਂ ਕਿਤੇ, ਅਗਲਾ ਕਹੇਗਾ ਵੀ ਵਾਕਈ ਤੁਹਾਡੀ ਗੱਡੀ ਦੇ ਵਿੱਚ ਕੋਈ ਚੀਜ਼ ਆ। ਤੇ ਮੂਹਰੇ ਟੰਗੀ ਜਾਂਦੀ ਆ। ਤੇ ਇਦਾਂ ਹੀ ਸਾਡੇ ਕੋਲ ਇੱਕ ਉਹ ਪਿਆ ਹੈਲੀਪੈਡ ਜਾਂ ਜਹਾਜ਼ ਬਣਿਆ ਹੋਇਆ, ਉਹਦੇ ਵਿੱਚ ਵੀ ਇਤਰ ਪੈਂਦਾ ਜੀ, ਉਹ ਸੋਲਰ ਤੇ ਚੱਲਦਾ।
ਅੱਛਾ।
ਤੇ ਉਹਦੇ ਵਿੱਚ ਉਹਦੇ ਵਿੱਚ ਸੋਲਰ ਹੈ ਜੀ, ਸੋਲਰ ਲੱਗਿਆ ਹੋਇਆ।
ਸੋਲਰ ਤੇ ਚੱਲਣ ਵਾਲਾ ਇਤਰ?
ਜਦੋਂ ਧੁੱਪੇ ਲੱਗਿਆ ਗੱਡੀ ਲੱਗਦਾ, ਜਹਾਜ਼ ਚੱਲ ਪੈਂਦਾ ਤੇ ਉਹਦੀ ਜਿਹੜੀ ਨੀਚੇ ਉਹਦੇ ਇਤਰ ਪੈਂਦਾ, ਉਹ ਫਰ ਨੇ, ਉਹ ਨੀਚੇ ਫਰੈਗਨੈਂਸ ਚੱਕਦੇ ਨੇ ਜੀ।
ਅੱਛਾ।
ਹਾਂਜੀ, ਉਹ ਵੀ ਸਾਡੇ ਕੋਲ ਗੱਡੀਆਂ ਵਾਸਤੇ।
ਅਕਸਰ ਅਸੀਂ ਦੇਖਦੇ ਹਾਂ ਜਿਹੜੇ ਗੁਰੂ ਘਰਾਂ ਦੇ ਵਿੱਚ ਕਈ ਵਾਰੀ ਰੁਮਾਲਾ ਸਾਹਿਬ ਤੇ ਲਗਾਉਣ ਵਾਲੇ ਹੁੰਦੇ ਜਾਂ ਉਸ ਮੰਦਿਰ ਦੀ ਗੱਲ ਕਰ ਲਈਏ, ਧਾਰਮਿਕ ਸਥਾਨਾਂ ਦੀ ਗੱਲ ਕਰ ਲਈਏ, ਤੇ ਉਹਨਾਂ ਦੇ ਵਿੱਚ ਨਾ ਅਕਸਰ ਦੇਖਿਆ ਜਾਂਦਾ ਰੁਮਾਲਾ ਸਾਹਿਬ ਤੇ ਨਿਸ਼ਾਨ ਪੈ ਜਾਂਦੇ ਆ।
ਹਾਂਜੀ, ਉਹ ਦੂਸਰੇ ਲੋਟ ਹੁੰਦਾ ਨੇ, ਇਤਰ ਦਾ ਫਰਕ ਹੁੰਦਾ, ਉਹ ਕੈਮੀਕਲ ਵਾਲੇ ਆ ਜਾਂਦੇ ਨੇ ਜਿਹੜੇ ਨਿਸ਼ਾਨ ਪਾਉਂਦੇ ਨੇ। ਹੁਣ ਜਿਹੜੀ ਆਹ ਚੀਜ਼ ਆ, ਆਪਣੇ ਗੁਰੂ ਘਰ, ਮੰਦਿਰ, ਮਸਜਿਦ ਕਿਤੇ ਵੀ ਲਾ ਸਕਦੇ ਹੋ, ਆਪਣੇ ਆਫਿਸ ਦੇ ਵਿੱਚ ਲਾ ਸਕਦੇ ਹੋ। ਇਹਦੇ ਵਿੱਚ ਤੁਸੀਂ ਪਾਣੀ ਪਾਉਣਾ।
ਅੱਛਾ।
ਲੀਟਰ ਪਾਣੀ ਪਾ ਕੇ ਉਸ ਤੋਂ ਬਾਅਦ ਵਿੱਚ ਦੋ ਚਾਰ ਡ੍ਰੌਪ ਇਤਰ ਦੇ ਪਾ ਦਿਓ, ਤੇ ਇਹਨੂੰ ਪਲੱਗ ਲਾਓ ਤੇ ਫਰੈਗਨੈਂਸ ਛੱਡਦਾ ਰਹੂਗਾ।
ਅੱਛਾ।
ਤੁਹਾਨੂੰ ਪਤਾ ਲੱਗੇਗਾ ਵੀ ਧੂੰਆਂ ਚੱਲ ਰਿਹਾ ਉੱਪਰ ਨੂੰ। 24 ਘੰਟੇ ਇੱਕ ਵਾਰ ਇਹ ਲੀਟਰ ਪਾਣੀ ਪਾਇਆ ਤਕਰੀਬਨ ਤੁਹਾਡਾ 2-3 ਦਿਨ ਨਹੀਂ ਜਾਂਦਾ। ਉਸ ਤੋਂ ਬਾਅਦ ਫਿਰ ਪਾ ਦਿਓ, ਤੁਹਾਡਾ ਸਾਰਾ ਘਰ ਮਹਿਕਿਆ ਰਹੇਗਾ।
ਮਤਲਬ ਇਹ ਗੁਰੂ ਘਰਾਂ ਦੇ ਵਿੱਚ ਵੀ ਅਸੀਂ ਲੈ ਕੇ ਜਾ ਸਕਦੇ ਹਾਂ ਕਿਤੇ ਵੀ?
ਇਹ ਵੀ ਲਿਆ ਸਕਦੇ ਹੋ ਜੀ, ਤੇ ਬਾਕੀ ਆਹ ਚੀਜ਼ ਵੀ ਲਿਆ ਸਕਦੇ ਹੋ, ਉੱਤੇ ਬਖੂਰ ਪੈਂਦਾ, ਲੱਕੜ ਪੈਂਦੀ ਹੈ ਬਖੂਰ ਦੀ, ਹੈ ਨਾ, ਉਹ ਤੁਹਾਡਾ ਘਰ ਮਹਿਕੇਗਾ, ਪੁੱਛੇਗਾ ਅਗਲਾ ਵੀ ਆਹ ਲੱਗਿਆ ਕੀ ਹੋਇਆ। ਇਹ ਚੀਜ਼ ਦੀ ਮੇਰੀ ਇੰਨੀ ਗਾਰੰਟੀ ਹੈ, ਤੁਸੀਂ ਇੱਕ ਵਾਰ ਘਰੇ ਲਾ ਲਿਆ, ਤੁਹਾਡੇ ਗਵਾਂਢੀ ਇੱਕ ਦਿਨ ਨਹੀਂ ਪੁੱਛਣਗੇ, 2 ਦਿਨ ਨਹੀਂ ਪੁੱਛਣਗੇ, ਚਲੋ ਕੀ ਹੈ, ਆਹ ਇੱਕ ਦਿਨ ਉਹਨਾਂ ਨੂੰ ਪੁੱਛਣਾ ਨਹੀਂ ਤੁਹਾਡੇ ਘਰੇ ਲਾਉਣੀ ਕੀ ਤੁਸੀਂ।
ਅੱਛਾ।
ਠੀਕ ਹੈ ਨੀ, ਕਿਉਂਕਿ ਇਹਦੀ ਖੁਸ਼ਬੂ ਹੀ ਇੰਨੀ ਪਿਆਰੀ, ਅਲੱਗ-ਅਲੱਗ ਜਿੱਦਾਂ ਇਤਰਾਂ ਦੇ ਵਿੱਚ ਖੁਸ਼ਬੂਆਂ ਨੇ, ਇਦਾਂ ਹੀ ਬਖੂਰ ਦੇ ਵਿੱਚ ਖੁਸ਼ਬੂਆਂ ਆਉਂਦੀਆਂ ਨੇ। ਜਿਹੜੀ ਤੁਹਾਨੂੰ ਮਹਿਕ ਪਸੰਦ ਆ ਉਹ ਤੁਸੀਂ ਲਿਆ ਸਕਦੇ ਹੋ ਤੇ ਲਾਓ, ਤੁਹਾਡਾ ਘਰ ਮਹਿਕੇਗਾ ਜੀ ਪ੍ਰੋਪਰ। ਹੋਰ ਦੱਸੋ ਜੀ।
ਸੋ ਜੇ ਤੁਸੀਂ ਪੰਡਤ ਫਰੈਗਰੈਂਸ ਪਾਰਲਰ ਦੇ ਉੱਤੇ ਆਣਾ ਹੈ ਤੇ ਆਣਾ ਕਿੱਥੇ ਪਊਗਾ?
ਪੰਡਿਤ ਲਾਟਰੀ ਮਲੇਰਕੋਟਲਾ ਤੇ ਆਉਣਾ ਪਊਗਾ ਜੀ, 21/7 ਦੇ ਥੱਲੇ ਆ।
ਅੱਛਾ।
ਤੇ ਇਹਦੇ ਨਾਲ ਕਈ ਵਾਰ ਹੁਣ ਜਿਵੇਂ ਨਾ ਬਰਥਡੇ ਹੁੰਦੇ, ਆਪਾਂ ਗਿਫਟ ਦਿੰਦੇ ਹਾਂ, ਗਿਫਟਾਂ ਵਾਸਤੇ ਵੀ ਆਈਟਮ ਨੇ। ਕੈਮਰਾਮੈਨ ਨੂੰ ਕਹਾਂਗੇ ਲਵਿਓ ਕਿ ਦਿਖਾ ਦਿਓ, ਦੇਖੋ ਜਿੱਦਾਂ ਇਹ ਬੋਤਲ ਆ ਨਾ, ਤੁਸੀਂ ਕਿਸੇ ਨੂੰ ਗਿਫਟ ਕਰਨੀ, ਗਿਫਟ ਕਰ ਸਕਦੇ ਹੋ।
ਜੀ।
ਇਹਦੇ ਵਿੱਚ ਇਤਰ ਪਏਗਾ ਜੀ।
ਜੀ।
ਠੀਕ ਹੈ, ਇਹ ਨਾਲ ਤਾਂ ਅਗਲਾ ਇਤਰ ਲਾਊਗਾ ਜੀ, ਨਾਲੇ ਤੋਂ ਘਰ ਦੇ ਵਿੱਚ ਸੋਹ ਕੇ ਜਿੱਦਾਂ ਮਰਜ਼ੀ ਰੱਖੋ, ਫੈਂਸੀ ਆਈਟਮ ਆ, ਠੀਕ ਹੈ। ਇਸ ਤੋਂ ਇਲਾਵਾ ਆਹ ਦੇਖੋ, ਇਹ ਕਿੰਨੀ ਪਿਆਰੀ ਹੈ ਜੀ, ਠੀਕ ਹੈ।
ਜੀ।
ਤੇ ਇੱਕ ਸਾਡੇ ਕੋਲ ਜਿਹੜੀ ਜ਼ਿਆਦਾ ਸੇਲ ਹੁੰਦੀ ਆ, ਉਹ ਹੁੰਦੀ ਆ ਆਹ ਚੀਜ਼ ਜੀ।
ਵਾਓ।
ਠੀਕ ਹੈ, ਇਹਦੇ ਵਿੱਚ ਇਤਰ ਇਹ 'ਚ ਇਤਰ ਪਏਗਾ ਤੇ ਸਲਾਈ ਤੁਸੀਂ ਲਾਓ, ਇੱਕ ਇੱਧਰਲੇ ਕੰਧ ਤੇ ਲਾ ਲਓ, ਇੱਕ ਇੱਧਰਲੇ ਕੰਧ ਤੇ, ਨਾਲੇ ਤੁਹਾਡਾ ਸੁੱਕਰ ਸਟਰੋਂਗ ਹੋਊਗਾ ਜੀ।
ਇਹ ਤਾਂ ਅਲਾਦੀਨ ਦਾ ਚਿਰਾਗ ਲੱਗ ਰਿਹਾ ਹੈ। ਹਾਂ।
ਤੇ ਲਸਮੀ ਵੀ।
ਇਹ ਕੱਪੜਿਆਂ ਤੇ ਨਿਸ਼ਾਨ ਤਾਂ ਨਹੀਂ ਪੈਂਦੇ?
ਬਿਲਕੁਲ ਵੀ ਨਹੀਂ ਜੀ। ਲਾਉਣ ਦਾ ਤਰੀਕਾ ਚਾਹੀਦਾ ਨਾ, ਹੁਣ ਜੇ ਇੱਕ ਥਾਂ 'ਤੇ ਡੋਲ ਹੀ ਲਾਵਾਂਗੇ ਉਹ ਚੀਜ਼ ਦਾ ਕੋਈ ਵੀ ਪਾਣੀ ਦੇ ਵੀ ਪੈ ਜਾਂਦਾ। ਤੇ ਇਹ ਫੈਂਸੀ ਆਈਟਮ ਹੈ, ਤੁਸੀਂ ਗਿਫਟ ਕਰ ਸਕਦੇ ਹੋ।
ਜੀ।
ਜਿੱਦਾਂ ਕਿਸੇ ਦਾ ਬਰਥਡੇ ਜਾਂ ਕਿਸੇ ਵੀ ਚੀਜ਼ ਨੂੰ ਗਿਫਟ ਦੇਣਾ ਨਾ, ਉਹ ਤੁਸੀਂ ਲਿਆ, ਇਹਦਾ ਅਸੀਂ ਐਕਸਟਰਾ ਚਾਰਜ ਦੇਣਾ। ਜਿੱਦਾਂ ਇਹ ਫੈਂਸੀ ਸੀਸੀ ਨੇ, ਇਹਦਾ ਕੋਈ ਐਕਸਟਰਾ ਚਾਰਜ ਨਹੀਂ।
ਠੀਕ ਹੈ।
ਇਹ ਤੁਸੀਂ ਲਿਆ ਸਕਦੇ ਹੋ। ਤੇ ਰੱਖੜੀ ਤੱਕ ਜਿੰਨੇ ਬੰਦੇ ਸਾਡੇ ਕੋਲੋਂ ਇਤਰ ਲੈਣਗੇ, ਜਿੱਦਾਂ ਮੰਨ ਲਓ ਸਾਡੇ ਕੋਲ ਨਾ ਬੋਤਲ ਆ 6 ml ਦੀ।
ਜੀ।
ਆ 6 ml ਦੀ ਬੋਤਲ ਆ, ਇਹ 600 ਰੁਪਏ ਦੀ ਆ।
ਅੱਛਾ।
ਠੀਕ ਹੈ, ਇੱਕ ਬੋਤਲ ਲੈ ਕੇ ਇਹਨਾਂ ਤੋਂ ਕੋਈ ਗਿਫਟ ਨਹੀਂ। ਜੇ ਦੋ ਬੋਤਲਾਂ 6 ml ਦੀਆਂ ਲੈਂਦਾ ਬੰਦਾ, ਤਾਂ ਸਾਡੇ ਕੋਲ ਇੱਕ ਬੋਤਲ 3 ml ਦੀ ਫ੍ਰੀ ਆ, ਯਾਨੀ ਕਿ ਤਿੰਨ ਫਰੈਗਨੈਂਸਾਂ ਲਿਜਾ ਸਕਦਾ।
ਜੀ।
ਠੀਕ ਹੈ ਜੀ, ਯਾਨੀ 1200 ਰੁਪਏ ਦੇ ਵਿੱਚ।
ਮਤਲਬ ਇਹ ਰੱਖੜੀ ਆਫਰ ਹੈ।
ਰੱਖੜੀ ਤੱਕ ਹੈ ਜੀ। ਇਸ ਤੋਂ ਇਲਾਵਾ ਜੇ 12 ml ਵਾਲੀਆਂ ਦੋ ਬੋਤਲਾਂ ਲੈਂਦਾ ਕਸਟਮਰ, ਤਾਂ ਉਹਨੂੰ ਇੱਕ 6 ml ਵਾਲੀ ਫ੍ਰੀ ਹੈ ਨਾਲ ਜੀ।
ਅੱਛਾ।
ਹਾਂਜੀ।
ਮਤਲਬ ਦੋ ਨਾਲ ਇੱਕ ਫ੍ਰੀ ਹੈ, ਤੁਸੀਂ ਲੈ ਕੇ ਜਾ ਸਕਦੇ ਹੋ ਤੇ ਇਹ ਮੌਕਾ ਸਿਰਫ ਔਰ ਸਿਰਫ ਰੱਖੜੀ ਤੱਕ ਹੈ।
ਰੱਖੜੀ ਤੱਕ ਹੈ ਜੀ, ਉਸ ਤੋਂ ਬਾਅਦ ਸਕੀਮ ਬੰਦ ਆ। ਬਾਕੀ ਹੋਰ ਵੀ ਆਈਟਮਾਂ ਸਾਡੇ ਕੋਲ ਆਉਂਦੀਆਂ ਰਹਿੰਦੀਆਂ ਨੇ ਤੇ ਆਉਣਗੀਆਂ ਤੇ ਅਲੱਗ-ਅਲੱਗ ਖੁਸ਼ਬੂ ਆਉਣਗੇ। ਤੁਸੀਂ ਇੱਕ ਵਾਰ ਇਹ ਕਹਿਣੇ ਵੀ ਇੱਕ ਵਾਰ ਆਓ ਸਹੀ, ਇੱਕ ਸਾਡਾ ਪ੍ਰੋਡਕਟ ਯੂਜ਼ ਕਰਕੇ ਦੇਖੋ। ਹੋਰ ਵੀ ਪ੍ਰੋਡਕਟ ਸਾਡੇ ਕੋਲ ਕਾਫੀ, ਅਜੇ ਸਾਡਾ ਉੱਪਰ ਹਾਲ ਖਾਲੀ ਪਿਆ, ਇਹੀ ਆਈਟਮਾਂ ਵਾਸਤੇ ਆ, ਠੀਕ ਹੈ। ਹਾਲੇ ਤੁਸੀਂ ਐਂ ਦੇਖੋ ਵੀ ਪੰਡਿਤ ਲਾਟਰੀ ਮਲੇਰਕੋਟਲਾ ਤੋਂ ਜਿਹੜੇ ਤੁਸੀਂ ਕੱਪੜਿਆਂ ਦੇ ਪੈਸੇ ਖਰਾਬ ਕਰਦੇ ਹੋ, ਵੀ ਤੁਹਾਡਾ 100 ਰੁਪਏ ਦੇ ਵਿੱਚ ਤੁਹਾਨੂੰ ਸ਼ਰਟ ਵੀ ਦੇ ਕੇ ਤੋਰ ਦਿਆ ਕਰਨਾ, 1000 ਰੁਪਏ ਜਿਹੜੀ ਬੰਦੇ ਨੂੰ ਵਿਆਹ ਦੇਖਣ ਵਾਸਤੇ ਨਾਲ ਸ਼ਗਨ ਵੀ ਦੇ ਕੇ ਤੋਰ ਦਿਆ ਕਰਨਾ।
ਅਰੇ ਵਾਹ ਜੀ ਵਾਹ।
ਤੇ ਆਈਟਮ ਹੋਊਗੀ ਜੈਨੂਅਨ, ਕੋਈ ਇਹ ਨਹੀਂ ਹੈਗਾ ਵੀ ਕੋਈ ਰੱਦੀ ਮਾਲ ਹੋਊਗਾ ਨਾ, ਵਧੀਆ। ਸਿਰਫ ਅਸੀਂ ਕਰਨਾ ਕੀ ਆ ਵੀ ਬੰਦਾ ਸਾਡੇ ਕੋਲ ਕਸਟਮਰ ਆਵੇ, ਆਹ ਮਾਰਕੀਟ ਜਿੱਥੇ ਮੈਂ ਬੈਠਾ, ਇੱਥੇ ਬੰਦਾ ਲੰਘਣ ਤੋਂ ਡਰਦਾ ਸੀ ਕੋਈ ਲੁੱਟ ਖੋਹ ਨਾ ਕਰ ਲਵੇ।
ਮੈਂ ਸਿਰਫ ਮਾਰਕੀਟ 'ਚ ਰੌਣਕ ਲਾਉਣੀ ਆ, ਉਹਦੇ ਕਰਕੇ ਅਲੱਗ-ਅਲੱਗ। ਅਸੀਂ ਉਹਦੇ ਵਿੱਚ ਕਮਾਈ ਨਹੀਂ ਕਰਨੀ ਕੁਛ, ਸਿਰਫ ਕਸਟਮਰ ਦਾ ਫਾਇਦਾ ਕਰਨਾ। ਕਮਾਈ ਕਰਨ ਨੂੰ ਸਾਡੇ ਕੋਲ ਲੋਟਰੀ ਹੈਗੀ ਆ, ਉਹਦੇ ਸਾਨੂੰ ਕਮਿਸ਼ਨ ਮਿਲ ਜਾਂਦਾ, ਬਾਕੀ ਲੋਕਾਂ ਦੇ ਨਾਮ ਲੱਗ ਜਾਂਦਾ, ਠੀਕ ਹੈ। ਇਹ ਚੀਜ਼ ਕਰਕੇ ਵੀ ਤੁਸੀਂ ਇੱਕ ਵਾਰ ਸਾਨੂੰ ਸੇਵਾ ਦਾ ਮੌਕਾ ਦਿਓ, ਜੇ ਸਾਡੀ ਸਪੋਰਟ ਕਰੋਗੇ ਅਸੀਂ ਅੱਗੇ ਵਧਾਂਗੇ। ਤੇ ਆਲ ਪੰਜਾਬ ਦੇ ਵਿੱਚ ਮੈਨੂੰ ਅਲੱਗ-ਅਲੱਗ ਬ੍ਰਾਂਚਾਂ ਵਾਸਤੇ ਲੋਕ ਚਾਹੀਦੇ ਨੇ, ਲੜਕੇ ਕੰਮ ਕਰਨ ਵਾਲੇ, ਰੁਜ਼ਗਾਰ ਦੇ ਰਹੇ ਆ। ਇਤਰ ਦੀ ਬ੍ਰਾਂਚ ਹਰ ਇੱਕ ਸ਼ਹਿਰ, ਹਰ ਇੱਕ ਕਸਬੇ 'ਚ ਖੋਲ੍ਹਣੀ ਹੈ। ਜਿਹਨੂੰ ਕੋਈ ਕੰਮ ਦੀ ਲੋੜ ਆ, ਉਹ ਮੇਰੇ ਨਾਲ ਸੰਪਰਕ ਕਰ ਸਕਦਾ ਜੀ।
ਸੋ ਬਹੁਤ ਬਹੁਤ ਧੰਨਵਾਦ। ਤੁਸੀਂ ਕਿਤੇ ਵਿਆਹ ਸ਼ਾਦੀ ਪਾਰਟੀ ਤੇ ਜਾਣਾ ਜਾਂ ਕੰਮਾਂ ਕਾਰਾਂ ਤੇ ਜਾਣਾ ਤਾਂ ਤੁਸੀਂ ਇਤਰ ਲਗਾ ਕੇ ਜਾ ਸਕਦੇ ਹੋ। ਪੰਡਤ ਫ੍ਰੈਗਰੈਂਸ ਪਾਰਲਰ ਦੇ ਉੱਤੇ ਆਉਣ ਦੀ ਤੁਹਾਨੂੰ ਲੋੜ ਹੈ ਤੇ ਇਹ ਦੋ ਦੇ ਨਾਲ ਇੱਕ ਜਿਹੜੀ ਫ੍ਰੈਗਰੈਂਸ ਤੁਹਾਨੂੰ ਬਿਲਕੁਲ ਫ੍ਰੀ ਮਿਲੇਗੀ ਔਰ ਸਿਰਫ ਔਰ ਸਿਰਫ ਆਫਰ ਜਿਹੜਾ ਹੈ, ਰੱਖੜੀ ਤੱਕ ਇਹ ਅਵੇਲੇਬਲ ਹੈ। ਤੇ ਤੁਸੀਂ ਜਲਦੀ ਤੋਂ ਜਲਦੀ ਆਓ, ਨਾਲ ਦੀ ਨਾਲ ਲਾਟਰੀ ਵੀ ਪਾਓ ਤੇ ਨਾਲ ਦੀ ਨਾਲ ਖੁਸ਼ਬੂ ਵੀ ਆਪਣੇ ਘਰ ਲੈ ਜਾਓ।
ਯਾਰ, ਗਲਤ ਆ ਗਿਆ।